ਅਕਾਲੀ ਦਲ ਦਾ ਧੰਨਵਾਦ ਕਰਦੇ ਬਾਦਲ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਪਰਿਵਾਰ ਨੂੰ ਟਿਕਟ ਦੇ ਕੇ ਇਹ ਨਵਾਜਿਆ ਹੈ। ਸਾਡੀ ਭੈਣ ਖਲੋਤੀ ਆ, ਧਰਮੀ ਫੌਜੀ ਦੀ ਪਤਨੀ ਆ, ਇਹਨੂੰ ਤੁਸੀਂ ਸਾਥ ਦਿਓ, ਇਹਨੂੰ ਆਪਾਂ ਵੱਧ ਤੋਂ ਵੱਧ ਜਿਤਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਈਏ।
ਧੰਨਵਾਦੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੀ ਜਿਨ੍ਹਾਂ ਨੇ ਸਾਡੇ ਧਰਮੀ ਫੌਜੀ ਸਿੰਘ ਦੇ ਪਰਿਵਾਰ ਨੂੰ ਟਿਕਟ ਦੇ ਕੇ ਨਵਾਜਿਆ ਆ, ਤੇ ਉਹਦੇ ਵਿੱਚ ਸਾਡਾ ਵੀ ਮਨ ਕੀਤਾ ਵੀ ਅਸੀਂ ਵੀ ਜਾਈਏ।
ਲੋਕਾਂ ਨੂੰ ਪਤਾ ਲੱਗਾ ਵੀ ਧਰਮੀ ਫੌਜੀ ਹੈਗੇ ਨੇ, ਇਸ ਕਰਕੇ ਅਸੀਂ ਪੂਰੀ ਮਦਦ ਦੇ ਉੱਤੇ ਆਏ ਹਾਂ ਕਿ ਕੋਈ ਕਿੰਤੂ ਪਰੰਤੂ ਨਾ ਕਰੇ, ਅਸੀਂ ਸਾਰੇ ਧਰਮੀ ਫੌਜੀ ਇਕੱਠੇ।
ਜੂਨ ਉੱਨੀ ਸੌ ਚੁਰਾਸੀ ਸ਼੍ਰੀ ਦਰਬਾਰ ਸਾਹਿਬ ਤੇ ਹੋਏ ਹਮਲੇ ਦੇ ਖਿਲਾਫ ਭਾਰਤੀ ਫੌਜ ਵਿਰੁੱਧ ਬਗਾਵਤ ਕਰਕੇ ਲੰਬੀਆਂ ਲੰਬੀਆਂ ਜੇਲ੍ਹਾਂ ਕੱਟਣ ਵਾਲੇ ਧਰਮੀ ਫੌਜੀਆਂ ਦਾ ਸਤਿਕਾਰ ਕਰਦਿਆਂ shiromani Akali Dal ਵੱਲੋਂ ਤਰਨਤਾਰਨ ਜਿਮਨੀ ਚੋਣ ਦੇ ਲਈ ਇੱਕ ਧਰਮੀ ਫੌਜੀ ਪਰਿਵਾਰ ਨੂੰ ਟਿਕਟ ਦਿੱਤੀ ਗਈ ਹੈ, ਜਿਨ੍ਹਾਂ ਦੀ ਧਰਮ ਪਤਨੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਤੋਂ ਧਰਮੀ ਫੌਜੀਆਂ ਦਾ ਇਤਿਹਾਸ ਕੀ ਹੈ, ਕਿੰਨੀਆਂ ਕੀ ਕੁਰਬਾਨੀ ਹੈ, ਕਿੰਨੀਆਂ ਕਿੰਨੀਆਂ ਜੇਲ੍ਹਾਂ ਕੱਟੀ ਹੈ, ਇਸ ਬਾਰੇ ਗੱਲਬਾਤ ਕਰਨੀ ਸਾਡੇ ਨਾਲ ਕੁਝ ਮੌਜੂਦ ਨੇ ਧਰਮੀ ਫੌਜੀ, ਜੋ ਅੱਜ ਚੋਣ ਪ੍ਰਚਾਰ ਦੇ ਵਿੱਚ ਨਿਤਰੇ ਨੇ, ਕਿਉਂਕਿ ਧਰਮੀ ਫੌਜੀ ਪਰਿਵਾਰ ਹੈ ਤੋਂ ਧਰਮੀ ਫੌਜੀ ਪਰਿਵਾਰ ਦੇ ਲਈ ਵੋਟਾਂ ਮੰਗਣ ਦੇ ਲਈ ਨਿਤਰੇ ਨੇ। ਜ਼ਰੂਰ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ, ਪਹਿਲਾਂ ਆਪਣਾ ਨਾਮ ਦੱਸ ਦਿਓ, ਕਿੱਥੋਂ ਦੇ ਰਹਿਣ ਵਾਲੇ ਹੋ?
ਸਰਦਾਰ ਜਰਨੈਲ ਸਿੰਘ ਰੰਧਾਵਾ, ਪਿੰਡ ਖੈਰਾ ਅੰਮ੍ਰਿਤਸਰ।
ਅੱਜ ਹੁਣ ਧਰਮੀ ਫੌਜੀ ਪਰਿਵਾਰ ਦਾ ਸਤਿਕਾਰ ਕੀਤਾ ਅਕਾਲੀ ਦਲ ਨੇ, ਧਰਮੀ ਫੌਜੀ ਪਰਿਵਾਰ ਨੂੰ ਟਿਕਟ ਦਿੱਤੀ ਹੈ, ਕੀ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਇਸ ਕਰ ਰਹੇ ਹਾਂ ਵੀ ਚਲੋ ਸਾਡਾ ਚਾਹੁੰਦੋ ਨਾ ਲੋਕਾਂ ਨੂੰ ਪਤਾ ਲੱਗਾ ਵੀ ਧਰਮੀ ਫੌਜੀ ਹੈਗੇ ਨੇ, ਇਸ ਕਰਕੇ ਅਸੀਂ ਪੂਰੀ ਮਦਦ ਦੇ ਉੱਤੇ ਆਏ ਹਾਂ ਕਿ ਕੋਈ ਕਿੰਤੂ ਪਰੰਤੂ ਨਾ ਕਰੇ, ਅਸੀਂ ਸਾਰੇ ਧਰਮੀ ਫੌਜੀ ਇਕੱਠੇ।
ਕਿੰਨੇ ਕੁ ਪਰਿਵਾਰ ਹੈ ਜੇ ਅਸੀਂ Punjab 'ਚ ਦੇਖੀਏ ਤਾਂ ਧਰਮੀ ਫੌਜੀਆਂ ਦੇ?
ਤਿੰਨ ਸੌ ਨੌਂ ਬੰਦੇ ਨੇ, ਤਿੰਨ ਸੌ ਨੌਂ, ਉਹਨੂੰ ਤਿੰਨ ਸੌ ਨੌਂ ਪਰਿਵਾਰ ਸਮਝੋ ਤੁਸੀਂ, ਤਿੰਨ ਸੌ ਨੌਂ ਪਰਿਵਾਰ।
ਤਿੰਨ ਸੌ ਨੌਂ। ਇਲੈਕਸ਼ਨ ਟਿਕਟ ਵੀ ਪਹਿਲੀ ਵਾਰੀ ਕਿਸੇ ਧਰਮੀ ਫੌਜੀ ਪਰਿਵਾਰ ਨੂੰ ਮਿਲੀ ਹੈ।
ਇਹ ਸਾਨੂੰ ਟਿਕਟ ਪਹਿਲੀ ਵਾਰ ਮਿਲੀ ਹੈ ਜੀ। ਅਸੀਂ ਬਹੁਤ ਬਹੁਤ ਕਰਦੇ ਹਾਂ ਅਕਾਲੀ ਦਲ ਦਾ ਧੰਨਵਾਦ ਕਰਦੇ ਬਾਦਲ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਪਰਿਵਾਰ ਨੂੰ ਟਿਕਟ ਦੇ ਕੇ ਇਹ ਨਵਾਜਿਆ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸਾਨੂੰ, ਕਿਉਂਕਿ ਸਾਨੂੰ ਨਹੀਂ ਲੋਕਾਂ ਨੂੰ ਕਹਿੰਦੇ ਆ ਵੀ ਇਹ ਸਾਡੇ ਜਿਹੜੀ ਆ ਹੁਣ ਸਾਡੀ ਭੈਣ ਖਲੋਤੀ ਆ, ਧਰਮੀ ਫੌਜੀ ਦੀ ਪਤਨੀ ਆ, ਇਹਨੂੰ ਤੁਸੀਂ ਸਾਥ ਦਿਓ, ਇਹਨੂੰ ਆਪਾਂ ਵੱਧ ਤੋਂ ਵੱਧ ਜਿਤਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਈਏ, ਤਾਂ ਜੋ ਆਪਾਂ ਸਰਕਾਰ ਮਜ਼ਬੂਤ ਬਣਾ ਕੇ ਤੇ ਰਹਿੰਦੇ ਕੋਈ ਕਸਰਾਂ ਕੱਢ ਦਈਏ ਆਪਾਂ ਜੋ ਆਉਣ ਵਾਲੇ ਸਮੇਂ ਦੋ ਹਜ਼ਾਰ ਸਤਾਈ ਦੇ ਵਿੱਚ ਜੀ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ? ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਸਾਡਾ ਇਹ ਟੀਚਾ ਜੀ।
ਮੈਂ ਜੀ ਧਰਮੀ ਫੌਜੀ ਸਰਦਾਰ ਗੁਰਦਿਆਲ ਸਿੰਘ, ਪਿੰਡ ਦੁੱਜੋਵਾਲ, ਤਹਿਸੀਲ ਅਜਨਾਲਾ ਦਾ ਰਹਿਣ ਵਾਲਾ। ਧੰਨਵਾਦੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੀ ਜਿਨ੍ਹਾਂ ਨੇ ਸਾਡੇ ਧਰਮੀ ਫੌਜੀ ਸਿੰਘ ਦੇ ਪਰਿਵਾਰ ਨੂੰ ਟਿਕਟ ਦੇ ਕੇ ਨਵਾਜਿਆ ਆ, ਤੇ ਉਹਦੇ ਵਿੱਚ ਸਾਡਾ ਵੀ ਮਨ ਕੀਤਾ ਵੀ ਅਸੀਂ ਵੀ ਜਾਈਏ ਤੇ ਅਸੀਂ ਵੀ ਜਾ ਕੇ ਕਿਵੇਂ ਕਰੀਏ ਇੱਥੇ
ਮਤਲਬ ਧਰਮੀ ਫੌਜੀ ਦਾ ਸਤਿਕਾਰ ਕੀਤਾ ਪਰਿਵਾਰ ਦਾ,
ਸਤਿਕਾਰ ਕੀਤਾ ਜੀ। ਅਸੀਂ ਬਹੁਤ ਧੰਨ ਅਸੀਂ ਧੰਨਵਾਦ ਕਰਦੇ ਹਾਂ, ਸਾਡਾ ਧਰਮੀ ਫੌਜੀ ਆ, ਉਹਦਾ ਸਤਿਕਾਰ ਕਰਦੇ ਹਾਂ। ਅਸੀਂ ਉਹਨਾਂ ਦੇ ਪਰਿਵਾਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕਾਂ ਨੂੰ ਅਪੀਲ ਕੀਤੀ ਜਿਤਾਓ।
ਤੇ ਹੁਣ ਪਹਿਲੀ ਵਾਰ ਹੋਇਆ ਕਿ shiromani Akali Dal ਵੱਲੋਂ ਧਰਮੀ ਫੌਜੀਆਂ ਦਾ ਸਤਿਕਾਰ ਕਰਦੇ ਇੱਕ ਧਰਮੀ ਫੌਜੀ ਪਰਿਵਾਰ ਨੂੰ ਟਿਕਟ ਦੇ ਕੇ ਨਵਾਜਿਆ ਗਿਆ ਹੈ। ਤੋਂ ਧਰਮੀ ਫੌਜੀ ਪਰਿਵਾਰਾਂ ਵੱਲੋਂ ਵੀ ਇਹ ਅਪੀਲ ਹੈ ਕਿ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਜੋ ਕਿ ਇੱਕ ਧਰਮੀ ਫੌਜੀ ਦੀ ਧਰਮ ਪਤਨੀ ਨੇ, ਉਹਨਾਂ ਨੂੰ ਜਿਤਾਇਆ ਜਾਵੇ, ਜੋ ਕਿ ਢੁਕਵਾਂ ਮਾਣ ਸਤਿਕਾਰ ਹੈ ਉਹ ਧਰਮੀ ਫੌਜੀ ਪਰਿਵਾਰ ਨੂੰ ਦਿੱਤਾ ਜਾਵੇ, ਕਿਉਂਕਿ ਇਹਨਾਂ ਪਰਿਵਾਰਾਂ ਦੀ ਵੱਡੀਆਂ ਕੁਰਬਾਨੀਆਂ ਨੇ, ਇੱਕ ਬਹੁਤ ਵੱਡੀ ਪੰਥ ਨੂੰ ਦੇਣ ਹੈ।
ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਸਰਾਏ ਅਮਾਨਤ ਖਾਨ, ਤਰਨਤਾਰਨ।